ਹੁਣ ਤਾਂ ਸਸਤੀ ਜੋ ਵਾਜੇ ਮਹਿੰਗੀ ਹੋਣੀ।
ਉਦੋਂ ਮਹਿੰਗੀ ਪੈਂਦੀ।
ਉਧਰੋਂ ਇਹ ਕਾਹਦੇ ਲਈ? ਮੱਝ ਦੇ ਗਲ ਵਾਲੀ ਹੈ।
ਮੰਦਰਾਂ 'ਚ ਤੂੜੀਆਂ।
ਨਹੀਂ ਨਹੀਂ।
ਬਹਿ ਗਏ ਸੰਤ ਪੀੜ੍ਹੀ ਤੇ ਬਹਿ ਗਏ ਆ।
ਪੀੜੀ ਕਿੰਨੇ ਦੀ ਆ? ਹੈ ਪੀੜੀ?
ਆ ਬਾਈ ਭਾਨੇ ਵੇਖੀ ਕਿੱਡੇ ਸੋਹਣੇ ਕਲੋਕ ਬਣੇ ਹੋਏ ਲੱਕੜ ਦੇ ਤੇ ਨਾਲੇ ਫੱਟੀਆਂ ਬਣੀਆਂ ਵੀਆਂ ਤੇ ਉੱਤੇ ਗੁਰਮੁਖੀ ਗੁਰਮੁਖੀ ਅੱਖਰ ਲਿਖੇ ਹੋਏ ਆ। ਤੇ ਕਲੋਕ ਸਾਰੇ ਇਹ ਲੱਕੜ ਦੇ ਬਣੇ ਹੋਏ ਆ ਹਨਾ। ਤੇ ਅੱਗੇ ਆਹੀ ਸਾਈਡ ਤੇ ਪਈਆਂ ਫੱਟੀਆਂ ਹੀ ਆ, ਵੇਖੋ ਕਿੱਡੀਆਂ ਸੋਹਣੀਆਂ। ਤੇ ਆਹ ਝੂਲੇ ਬਣੇ ਜੀ ਬੱਚਿਆਂ ਦੇ ਝੂਟੇ ਲੈਣ ਵਾਸਤੇ, ਕੱਪੜੇ ਦੀ ਬੁਣਤੀ ਦੇ ਵਿੱਚ ਬਣੇ ਹੋਏ ਇਹ ਬਹੁਤ ਸੋਹਣੇ, ਲੋਹੇ ਦਾ ਫਰੇਮ ਬਣਿਆ ਵਿੱਚ। ਪਹਿਲਾਂ ਸ਼ੋਪ ਇਹ ਇੱਧਰਲੀ ਸਾਈਡ ਹੁੰਦੀ, ਹੁਣ ਇਹਨਾਂ ਨੇ ਬਦਲ ਕੇ ਇਸ ਸਾਈਡ ਕਰਤੀ ਭਾਨੇ। ਤੇ ਆਹ ਪਏ ਜੀ ਆਪਣੇ ਜਿਹੜੇ ਪਹਿਲਾਂ ਰਿਕਾਰਡ ਚੱਲਦੇ ਸੀ ਪੁਰਾਣੇ ਸਾਜ਼, ਢੋਲਕੀਆਂ ਪਈਆਂ। ਇੱਥੋਂ ਸਾਰਾ ਹੀ ਵਿਰਸਾ ਮਿਲ ਜਾਣਾ ਆਪਣੇ ਕੋਲੇ। ਆਹ ਵਿਰਸਾ ਆਪਣਾ ਪੁਰਾਣਾ ਪਿਆ, ਚਰਖੇ ਪਏ ਆ, ਮਧਾਣੀਆਂ ਪਈਆਂ, ਆਹ ਲੱਕੜ ਦਾ ਸਾਰਾ ਸਮਾਨ, ਚੱਕੀਆਂ ਪਈਆਂ ਲੱਕੜ ਦੀਆਂ, ਤੂੰਬੀ ਪਈ ਆ, ਪੁਰਾਣਾ ਸਾਜ਼ ਆਪਣਾ ਥੱਲੇ ਆ, ਉੱਪਰ ਸਾਰੇ ਲੱਕੜ ਦੇ ਆਹ ਥੱਲੇ ਰਸੋਈ ਦੇ ਵਿੱਚ ਵਰਤੋਂ ਵਾਲੀਆਂ ਕੜਛੀਆਂ ਲੱਕੜ ਦੀਆਂ, ਭਾਂਡੇ ਬਰਤਨ ਲੱਕੜ ਦੇ, ਟਰੇ ਵਗੈਰਾ ਹੋ ਗਈ।
ਇਹ ਕਿੰਨੇ ਦਾ ਹੀ ਪੁੱਛਦਾ ਜਿਹੜਾ ਇਹ ਆ?
ਇਹ ਢਾਬਾ ਰਾਜੇ ਦਾ ਪੈਂਦਾ ਜੀ, ਜਿਹੜਾ ਆਪਣਾ ਲੁਧਿਆਣੇ ਨੂੰ ਆਪਾਂ ਜਾਂਦੇ ਹਾਂ, ਰਾਹ ਦੇ ਵਿੱਚ ਆਉਂਦਾ ਰਾਜੇ ਦਾ ਢਾਬਾ, ਬਹੁਤ ਸੋਹਣਾ ਢਾਬਾ ਬਣਿਆ ਹੋਇਆ। ਤੇ ਉੱਥੇ ਸ਼ੋਪ ਹੈਗੀ ਤੇ ਵੀਰ ਕੋਲੇ ਸਾਰੀ ਆਈਟਮ ਪਈ ਆ ਲੱਕੜ ਦੀ, ਜਿਹੜੀ ਮਰਜ਼ੀ ਲੈ ਲਓ।
ਹਾਂ ਨਾ ਹਾਂਜੀ।
ਤੇ ਬਾਈ ਭਾਨੇ ਤੋਂ ਸੁਣਦੇ ਆ, ਬਾਈ ਸਟੋਰੀ ਦੱਸਦਾ ਸੀ ਅਗਲੀ, ਉਹ ਪੁੱਛਦੇ ਆ ਬਾਈ ਕੀ ਕਹਿੰਦਾ।
ਰਾਹ ਪੈਂਦਾ ਰਗੜ ਨੂੰ ਆਪਣੇ ਬਸਤੀ ਰਾਮ ਲਾਲ ਦੀ ਸੀ।
ਹਾਂਜੀ।
ਉੱਥੇ ਨਾ ਇਦੋਂ ਲੰਮੀ ਸੀ ਇੱਕ ਗੋਲੀ, ਇਦੋਂ ਲੰਮੀ ਆ।
ਹੂੰ।
ਉਹ ਘੱਟੋ ਘੱਟ ਹੋਣੀ ਆ ਤੇ ਇਹ ਜੀ ਸੀ, ਇਹ ਜੀ ਵੱਡੀ ਵਾਲੀ, ਮੋਟੀ ਵਾਲੀ। ਉਹ ਕਿਤੇ ਹੁਣ ਬਾਹਰੋਂ ਖੇਤੋਂ ਲੱਭ ਗਈ।
ਹੂੰ।
ਉਹਨਾਂ ਨੇ ਘਰ ਜਵਾਕਾਂ ਨੂੰ ਗੋਲੀ ਗਾਲੀ ਉਹਦੇ ਨਾਲ ਰਗੜ ਕੇ ਦੇਣੀ ਕਰਨੀ।
ਅੱਛਾ।
ਉਹ ਸੀ ਕੁੜੀ ਆ ਬੰਬ ਦੀ।
ਅੱਛਾ।
ਉਹਨਾਂ ਨੂੰ ਪਤਾ ਹੀ ਨਹੀਂ, ਮਿਲਟਰੀ ਆਣ ਕੇ ਪਾ ਘੇਰਾ ਲਿਆ।
ਹੂੰ।
ਅਸੀਂ ਆਖੀਏ ਥੱਲੇ ਉਤਰੇ, ਉਹ ਥੱਲੇ ਉਤਰੇ ਨਾ।
ਹਾਂ।
ਇਹਦਾ ਮਿਲਟਰੀ ਦੇ ਜੋ ਆਣ ਕੇ ਤੇ ਵੇਖਿਆ ਤਾਂ ਉਹ ਡਿੱਗ ਡੁੱਗ ਪਿਆ।
ਹਾਂਜੀ, ਠੀਕ ਹੈ।
ਸ਼ੌਕ ਦਾ ਹੀ ਦੋ ਸੌ ਲੈਣਾ।
ਨਹੀਂ ਹੋਣੇ ਹੋਰ ਤੇਰੇ ਦਾ।
ਬਹਿ ਗਏ ਸੰਤ ਪੀੜ੍ਹੀ ਤੇ ਬਹਿ ਗਏ ਆ।
ਪੀੜੀ ਕਿੰਨੇ ਦੀ ਆ? ਹੈ ਪੀੜੀ?
ਤਿੰਨ ਹਜ਼ਾਰ ਦੀ ਹੈ ਇਹ, ਦੋ ਹਜ਼ਾਰ ਦੀ ਹੈ ਇਹ, ਪੈਂਤੀ ਸੌ ਦੀ।
ਇਹ ਚੋਰੀ ਹੋ
ਆ ਆਪਣੇ ਆ ਗਏ ਜੀ ਬਾਬਿਆਂ ਦੇ ਖੁੰਡੇ ਪੁਰਾਣੇ, ਕੋਕਿਆਂ ਨਾਲ ਮੜੇ ਪੂਰੇ ਵਧੀਆ, ਵੱਡਾ ਸਾਈਜ਼ ਛੋਟਾ ਸਾਈਜ਼ ਜਿਹੜਾ ਮਰਜ਼ੀ ਆਪਾਂ ਲੈ ਲਈਏ। ਖੁੰਡੀਆਂ ਪਈਆਂ। ਖੜਕਾਓ।
ਇਹ ਇਹਦਾ ਇਹ ਕਾਹਦੇ ਲਈ ਹੈ? ਮਾਈ ਦੇ ਗਲ ਵਾਲੀ ਹੈ।
ਮੰਦਰਾਂ ਚ ਤੁਰਦੀਆਂ।
ਨਹੀਂ ਨਹੀਂ ਜਾਣਾ। ਬੜੇ ਬੜੇ ਮੋਗਾ ਰੋਡ ਤੇ ਲੱਗ ਨਹੀਂ ਹੋਊਗਾ ਉੱਤਰ ਵਾਲੇ ਲੱਗ
ਪਿੱਤਲ ਵਾਲੇ ਲੱਗ ਗਿਆ ਦੂਜੇ ਦਾ।
ਆ ਸਾਢੇ ਛੇ ਸੌ ਦਾ। ਹਾਂਜੀ।
ਤੁਹਾਡੀ ਵੀ ਸੋਹਣੀ ਹੈ।
ਮੜੀ ਪਈ ਕੋਕਿਆਂ ਨਾਲ,
ਹੁਣ ਤਾਂ ਸਸਤੀ ਜੋ ਵੱਜ ਮਹਿੰਗੀ ਉਨੀ ਕੀ।
ਉਦੋਂ ਮਹਿੰਗੀ ਪੈਂਦੀ।
ਇਹ ਪਿਆ ਦਾ ਹੈਗਾ ਨਹੀਂ ਤੁਹਾਡੇ।
ਉਧਰੋਂ ਕਾਪਾ ਲਈ ਜਾਂਦਾ ਬਾਪੂ ਕਹਿੰਦੇ ਨਾ ਆਉਂਦਾ ਹੀ ਆਂਦਾ, ਹੁਣ ਤਾਂ ਸਸਤਾ ਹੀ ਆ।
ਖੋਲੋ ਖੋਲੋ ਇਹਨੂੰ,
ਵਿੱਚ ਨਿਕਲਦਾ ਨਹੀਂ, ਆਪਣੇ ਚ ਨਿਕਲਦਾ।
ਨਹੀਂ ਵਿੱਚ ਕੁਛ
ਨਿਕਲਣਾ ਨੀਗਾ। ਹਾਂ ਮੈਂ ਕਿਹਾ
ਨਹੀਂ, ਹੁਣ ਸੰਤ ਬਾਹਰ
ਇਹ ਬਣਦਾ ਹੀ ਬਾਬਾ ਜਿਉਂਦੀ।
ਹੁਣ ਭਰਾਵਾ ਬਾਬਾ ਜੀ ਸੰਤ ਜਿੰਨੇ ਨੇ ਸਭ ਭਾਰੀ ਬਣਾਈ ਬੈਠੇ ਨੇ ਇਹਨਾਂ ਦੇ।
ਜਦੋਂ ਲੁਧਿਆਣੇ ਆਉਣਾ ਨਾ, ਇੱਥੇ ਬਾਬਾ ਜੀ ਰੁਕ ਕੇ ਜਾਣਾ।